ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਸੱਜਰੇ ਵਿਆਹ ਵਾਲੇ ਘਰ ਦੇ ਵਿੱਚ ਇਕੱਲੇ ਚੋਰ ਨੇ ਅਜਿਹੀ ਹਨੇਰੀ ਲਿਆਂਦੀ ਕਿ ਉਸਨੇ ਘਰ ਦੇ ਵਿੱਚ ਪਿਆ ਸ਼ਗਨ ਅਤੇ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਚੁੱਕਿਆ। ਤਾਂ ਇਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਵੱਲੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ, ਜਿੱਥੇ ਪੁਲਿਸ ਵੱਲੋਂ ਵੀ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦਰਅਸਲ ਪੀੜਤ ਪਰਿਵਾਰ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਸਾਰੇ ਘਰ ਦੇ ਜੀ ਆਪਣੇ ਆਪਣੇ ਕੰਮਾਂ ਉੱਤੇ ਗਏ ਹੋਏ ਸੀਗੇ ਤੇ ਘਰ ਨੂੰ ਤਾਲਾ ਲਗਾ ਕੇ ਗਏ ਹੋਏ ਸੀ, ਤਾਂ ਸਾਰਾ ਸਮਾਨ ਘਰ ਦੇ ਵਿੱਚ ਹੀ ਪਿਆ ਸੀਗਾ। ਤੇ ਉਸੇ ਦੌਰਾਨ ਇੱਕ ਚੋਰ ਆਂਦਾ ਹੈ, ਉਸ ਦਾ ਮੂੰਹ ਬੰਨਿਆ ਹੋਇਆ ਅਤੇ ਘਰ ਦੀ ਕੰਧ ਟੱਪ ਕੇ ਜਦੋਂ ਉਹ ਅੰਦਰ ਦਾਖਲ ਹੁੰਦਾ ਹੈ, ਤਾਲਾ ਲੱਗਿਆ ਹੁੰਦਾ ਹੈ, ਤਾਲਾ ਤੋੜ ਕੇ ਉਸ ਵੱਲੋਂ ਅੰਦਰ ਦਾਖਲ ਹੋਇਆ ਜਾਂਦਾ ਹੈ। ਤਾਂ ਘਰ ਦੇ ਵਿੱਚ ਜੋ ਅਲਮਾਰੀ ਦੇ ਵਿੱਚ ਨਵੀਂ ਵਿਆਹੀ ਔਰਤ ਦੇ ਜੋ ਵੀ ਸਮਾਨ ਰੱਖਿਆ ਹੋਇਆ ਸੀ, ਸ਼ਗਨ ਸੀਗਾ, ਉਹ ਸਭ ਕੁਝ ਲੈ ਕੇ ਫਰਾਰ ਹੋ ਜਾਂਦਾ ਹੈ। ਤੇ ਤਸਵੀਰਾਂ ਵੀ ਘਰ ਦੀਆਂ ਦਿਖਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਗਹਿਣੇ ਜਿਸ ਵਿੱਚ ਰੱਖੇ ਹੋਏ ਸੀਗੇ ਉਹ ਖਾਲੀ ਪਏ ਨੇ ਅਤੇ ਚੋਰ ਉਹਨਾਂ ਨੂੰ ਲੈ ਕੇ ਫਰਾਰ ਹੋ ਚੁੱਕੇ ਹੈ। ਕੁੱਲ ਮਿਲਾ ਕੇ ਜੋ ਪੀੜਤ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ 9 ਲੱਖ ਦਾ ਉਹਨਾਂ ਦਾ ਨੁਕਸਾਨ ਹੋਇਆ ਹੈ, ਜੋ ਸਿਰਫ ਇਕੱਲੇ ਚੋਰ ਜਿਹੜਾ ਹੈਗਾ ਚੋਰੀ ਕਰਕੇ ਲੈ ਜਾਂਦਾ ਹੈ। ਇਸ ਗੱਲ ਦਾ ਪਤਾ ਉਸ ਸਮੇਂ ਲੱਗਦਾ ਉਹਨਾਂ ਨੂੰ ਕਿ ਘਰ ਦੇ ਤਾਲੇ ਟੁੱਟੇ ਹੋਏ ਨੇ, ਅਲਮਾਰੀਆਂ ਦੇ ਵਿੱਚ ਸਮਾਨ ਬਿਖਰਿਆ ਹੋਇਆ। ਜਦੋਂ ਉਹ ਘਰ ਦੇ CCTV ਕੈਮਰੇ ਚੈੱਕ ਕਰਦੇ ਨੇ ਤਾਂ ਉਸ ਵਿੱਚ ਦਿਖਾਈ ਦਿੰਦਾ ਹੈ ਕਿ ਇੱਕ ਹੀ ਸ਼ਖਸ ਹੈ ਜਿਸ ਨੇ ਆਪਣਾ ਮੂੰਹ ਬੰਨਿਆ ਹੋਇਆ ਅਤੇ ਘਰ ਦੇ ਅੰਦਰ ਦਾਖਲ ਹੁੰਦਾ ਹੈ ਅਤੇ ਉੱਥੇ ਦਾਖਲ ਹੁੰਦੇ ਸਾਰ ਹੀ ਉਸ ਵੱਲੋਂ ਅਲਮਾਰੀਆਂ ਫਰੋਲੀਆਂ ਜਾਂਦੀਆਂ ਨੇ, ਸੋਨਾ ਕੱਢਿਆ ਜਾਂਦਾ ਹੈ ਅਤੇ ਜੋ ਸ਼ਗਨ ਦਾ ਸਮਾਨ, ਪੈਸੇ ਸੀਗੇ, ਉਹ ਵੀ ਲੈ ਕੇ ਨਾਲ ਫਰਾਰ ਹੋ ਜਾਂਦਾ ਹੈ। ਤਾਂ ਹੁਣ ਪੀੜਤ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਕਿ ਉਸ ਚੋਰ ਨੂੰ ਜਲਦ ਤੋਂ ਜਲਦ ਲੱਭਿਆ ਜਾਵੇ ਅਤੇ ਜੋ ਉਹਨਾਂ ਦਾ ਨੁਕਸਾਨ ਹੋਇਆ ਉਸ ਦੀ ਭਰਪਾਈ ਹੋ ਸਕੇ। ਤਾਂ ਇਹ ਪੂਰਾ ਮਾਮਲਾ ਜਿਹੜਾ ਹੈ ਲੁਧਿਆਣਾ ਤੋਂ ਸਾਹਮਣੇ ਆਇਆ। ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆ ਹੋਰ ਕੀ ਜਾਣਕਾਰੀ ਸਾਹਮਣੇ ਆਈ ਹੈ, ਸੁਣਦੇ।
ਦੋ ਮੁੰਦਰੀਆਂ, ਦੋ ਚੈਨੀਆਂ, ਕੜੇ ਆ, ਦੋ ਸੈੱਟ ਹੈ, ਕੁੜੀ ਦੇ ਕੰਗਣ ਹੈ, ਬਾਕੀ ਹੋਰ ਟੋਪਸ ਵਗੈਰਾ।
ਹਾਂ ਹਾਂ। ਤੇ ਗਹਿਣੇ ਤੁਹਾਨੂੰ ਵੀ ਵਿਆਹ 'ਚ ਮਿਲੇ ਸੀ?
ਹਾਂ, ਮੇਰੇ ਵੀ ਜਿਹੜੇ ਮਿਲੇ ਸੀਗੇ ਉਹੀ ਲੈ ਗਏ ਆ ਉਹ।
ਕੀ ਕੀ ਮਿਲਿਆ ਸੀ ਤੁਹਾਨੂੰ ਵਿਆਹ 'ਚ?
ਮੈਨੂੰ ਮਿਲਿਆ ਸੀਗਾ ਚੈਨੀ, ਮੁੰਦਰੀ ਮਿਲੀ ਸੀਗੀ ਅਤੇ ਇੱਕ ਪਾਪਾ ਨੂੰ ਮਿਲੀ ਸੀਗੀ, ਉਹ ਵੀ ਲੈ ਗਏ ਆ।
ਉਹ ਵੀ ਲੈ ਸਾਰਾ ਲੈ ਗਏ ਆ।
ਸਾਰਾ ਲੈ ਗਏ ਆ। ਮੰਮੀ ਨੂੰ ਟੋਪਸ ਮਿਲੇ ਸੀ, ਉਹ ਵੀ ਲੈ ਗਏ ਆ।
ਠੀਕ ਹੈ। ਤੁਹਾਡੀ ਮੈਰਿਜ ਹੋਈ ਹੈ?
ਹਾਂਜੀ, ਮੇਰੀ ਮੈਰਿਜ ਹੋਈ ਹੈ ਜੀ। ਮੇਰਾ ਨਾਮ ਸਾਜਨ ਕੁਮਾਰ ਹੈ, ਜਵਾਹਰ ਨਗਰ ਕੈਂਪ 'ਚ ਰਹਿੰਦਾ ਮੈਂ।
ਹਾਂ ਹਾਂ।
ਤਾਂ ਅਸੀਂ ਤਾਂ ਸਾਰੇ ਕੰਮ 'ਤੇ ਗਏ ਹੋਏ ਸੀਗੇ।
ਹੂੰ
12 ਵਜੇ ਤਕਰੀਬਨ ਇੱਕ ਬੰਦਾ ਆਇਆ, ਗੇਟ ਟੱਪਦਾ ਅਤੇ ਅੰਦਰ ਐਂਟਰ ਹੋ ਜਾਂਦਾ।
ਹੂੰ।
ਤਾਂ ਉਸ ਤੋਂ ਬਾਅਦ ਮੰਮੀ ਆਉਂਦੇ 2 ਵਜੇ, ਉਹ ਦੇਖਦੇ ਆ ਅਤੇ ਸਾਡੇ ਸਾਰੇ ਗਹਿਣੇ ਅਤੇ ਕੈਸ਼ ਲੈ ਕੇ ਉਹ ਚਲਾ ਜਾਂਦਾ।
ਤੇ ਨਵਿੰਦਰਾ ਭਾਜੀ ਸ਼ਗਨ, ਗਹਿਣੇ ਗੱਟੇ ਸਭ ਲੈ ਗਿਆ?
ਸਭ ਕੁਛ ਲੈ ਗਿਆ ਜੀ।
ਕਿੰਨੇ ਕੁ ਦਾ ਰਾਜੇ ਕੈਸ਼ ਵਗੈਰਾ?
ਕੈਸ਼ ਸਾਡਾ 4 ਲੱਖ ਹੈ, ਉਹੀ 9 ਕੁ ਲੱਖ ਰੁਪਏ ਦਾ ਸਾਡੇ ਗਹਿਣੇ ਸੀਗੇ।
ਇਹ ਕਿਹੜੀ ਜਗ੍ਹਾ ਹੋਇਆ ਚੋਰੀ?
ਇਹ 13 ਨੰਬਰ ਗਲੀ, ਜਵਾਹਰ ਨਗਰ ਕੈਂਪ, ਲੇਬਰ ਕਲੋਨੀ ਦੇ ਵਿੱਚ ਹੋਈ ਹੈ ਜੀ ਚੋਰੀ।
ਤੇ ਪੁਲਿਸ ਕੰਪਲੇਂਟ ਕੀਤੀ ਕੋਈ?
ਪੁਲਿਸ ਕੰਪਲੇਂਟ ਕੀਤੀ ਹੋਈ ਹੈ ਜੀ। ਉਹ ਆਏ ਸੀਗੇ, ਪੁਲਿਸ ਵਾਲੇ ਆਏ ਸੀਗੇ ਮੌਕੇ 'ਤੇ, ਉਹਨਾਂ ਨੇ ਆਪਣੀ ਇਨਕੁਆਇਰੀ ਸਾਰੀ ਕੀਤੀ ਹੈ, ਇਨਵੈਸਟੀਗੇਸ਼ਨ ਜੋ ਕਰਨਾ ਸੀਗਾ, ਤਾਂ ਕੈਮਰੇ ਵਗੈਰਾ ਵੀ ਦੇਖੇ ਹੈ।
ਆਏ ਪੁਲਿਸ ਵਾਲੇ ਆਏ, ਮੌਕਾ ਦੇਖ ਕੇ ਗਏ?
ਤੇ ਇਹ ਗੁਆਂਢੀਆਂ ਦੇ ਕੈਮਰੇ ਲੱਗੇ, ਉਹਨਾਂ 'ਚ ਪਤਾ ਲੱਗਿਆ ਵੀ ਕਿਹੜੇ ਬੰਦੇ ਆ?
ਨਹੀਂ, ਉਹਦੇ 'ਚ ਫੇਸ ਨਹੀਂ ਉਹਦਾ ਕਲੀਅਰ ਆ ਰਿਹਾ।
ਅੱਛਾ, ਕੋਈ ਤੇ ਤੁਹਾਡੇ ਕੈਮਰੇ 'ਚ ਕੁਝ ਆਇਆ?
ਕੈਮਰੇ ਅਸੀਂ ਚੈੱਕ ਕੀਤੇ ਆ। ਸਾਡੇ ਕੈਮਰੇ 'ਚ ਵੀ ਨਹੀਂ ਆਇਆ। ਸਾਡੇ ਕੈਮਰੇ 'ਚ ਬਸ ਉਹ ਗੇਟ ਟੱਪਦਾ ਅਤੇ ਬਾਹਰ ਨਿਕਲਦਾ ਹੀ ਦਿਖ ਰਿਹਾ।
ਅੱਛਾ, ਐਂਟਰੀ ਅੰਦਰ ਕਰ ਰਿਹਾ।
ਐਂਟਰੀ ਆ ਕਰਨ ਦੀ ਅਤੇ ਬਾਹਰ ਦੀ ਐਂਟਰੀ ਆ ਉਹਦੀ।
ਕੀ ਮੰਗ ਕਰਦੇ ਹੋ ਇੱਦਾਂ ਦੇ ਚੋਰਾਂ ਨੂੰ ਵੀ ਜਿੱਦਾਂ?
ਅਸੀਂ ਤਾਂ ਕਰਦੇ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਸਾਡਾ ਜੋ ਸਮਾਨ ਆ ਉਹ ਸਾਨੂੰ ਵਾਪਿਸ ਦਵਾਏ।
ਲੱਗਦਾ ਵੀ ਮਿਹਨਤ ਪੂੰਜੀ, ਗਹਿਣੇ ਗੱਟੇ, ਵਿਆਹ ਦਾ ਸ਼ਗਨ ਸਾਰਾ ਬਰਬਾਦ ਹੋ ਗਿਆ।
ਹਾਂਜੀ।
ਹਾਂਜੀ।
ਤੇ ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਘਰਾਂ ਨੂੰ ਛੱਡ ਕੇ ਚਲੇ ਜਾਂਦੇ ਆ ਇੱਦਾਂ ਹੀ?
ਅਸੀਂ ਤਾਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਤੁਹਾਡਾ ਗਹਿਣਾ ਗੱਟਾ ਆਪਣੇ ਬੈਂਕ ਦੇ ਲੋਕਰਾਂ 'ਚ ਹੀ ਰੱਖੋ, ਨਾ ਘਰੇ ਨਾ ਕੈਸ਼ ਰੱਖੋ ਅਤੇ ਨਾ ਗਹਿਣਾ ਰੱਖੋ।
ਕੋਈ ਸੇਫ ਨਹੀਂ ਹੈਗਾ।
ਨਹੀਂ, ਕੋਈ ਸੇਫਟੀ ਨਹੀਂ ਹੈਗੀ।
ਇਹ
ਇਹ ਤਾਂ ਬਾਕੀ ਸਰਕਾਰ ਨੂੰ ਦੇਖਣਾ ਚਾਹੀਦਾ।
ਗਲੀ ਨੰਬਰ ਕਿੰਨਾ ਪੈਂਦਾ ਹੈ?
13 ਨੰਬਰ ਗਲੀ ਪੈਂਦੀ ਹੈ ਜੀ ਇਹ।
ਠੀਕ ਹੈ।
ਰਜੀਵ ਕੁਮਾਰ ਉਹ ਪੱਪੂ, ਜਵਾਹਰ ਨਗਰ ਕੈਂਪ, ਗਲੀ ਨੰਬਰ 13।
ਰਜੀਵ ਕੌਰ, ਕਿਹੜੀ ਜਗ੍ਹਾ ਰਹਿੰਦੇ ਹੋ? ਅੱਛਾ, ਕੀ ਕਾਰਨ ਕੀ ਹੋਇਆ, ਕਦੋਂ ਪਤਾ ਲੱਗਿਆ ਤੁਹਾਨੂੰ ਚੋਰੀ ਹੋਈ ਆ?
ਸਾਨੂੰ ਮੇਰੀ 2:30 ਵਜੇ ਪਤਾ ਲੱਗਿਆ ਜੀ।
2:30 ਵਜੇ।
ਅੱਛਾ, ਤੁਸੀਂ ਬਾਹਰ ਗਏ ਸੀ ਕਿਤੇ?
ਹਾਂ, ਮੈਂ ਸਵੇਰੇ ਡਿਊਟੀ 'ਤੇ ਚਲਾ ਗਿਆ, ਮੁੰਡਾ ਵੀ ਚਲਾ ਗਿਆ, ਵਾਈਫ ਵੀ ਚਲੀ ਗਈ।
ਅੱਛਾ।
11:40 'ਤੇ ਗਈ ਆ, 12:05 'ਤੇ ਅੰਦਰ ਵੜਿਆ ਸੀ ਕੈਮਰੇ 'ਚ ਦੇਖ।
ਤੇ ਕਿੰਨਾ ਕੁ ਚੋਰਾਂ ਨੇ ਜਿਹੜੇ ਸੀਸੀ ਕੈਮਰੇ ਫੁਟੇਜ 'ਚ ਆਏ, ਕਿੰਨੇ ਬੰਦੇ ਆਏ ਆ ਉਹ?
ਇੱਕੋ ਹੀ ਬੰਦਾ ਸੀ, ਮੂੰਹ ਲਪੇਟਿਆ ਹੋਇਆ ਸੀ, ਉਹ ਰੁਮਾਲ ਬੰਨਿਆ ਹੋਇਆ ਸੀ।
ਅੱਛਾ, ਲੱਗਦਾ ਵੀ ਦਿਨੇ ਹੀ ਚੋਰੀ ਕਰਕੇ ਲੈ ਗਏ।
ਹਾਂ, ਦਿਨੇ ਹੀ ਦਿਨੇ।
ਤੇ ਕਿੰਨਾ ਲਗਭਗ ਕਿੰਨਾ ਸੋਨਾ ਲੈ ਗਏ ਔਰ ਕਿੰਨੇ ਕੈਸ਼ ਲੈ ਗਏ ਆ?
ਉਹ ਸੀ ਇਹ ਕੁੜੀ ਨੂੰ ਸੈੱਟ ਸੁੱਟ ਚੜਾਏ ਹੋਏ ਸੀ, 8-9 ਲੱਖ ਰੁਪਏ ਦਾ ਸੋਨਾ ਸੀ ਅਤੇ ਬਾਕੀ 4 ਲੱਖ ਨਗਦੀ ਸੀ, 4.5 ਲੱਖ ਹਾਂ ਕੈਸ਼ ਸੀ।
4 ਲੱਖ ਕੈਸ਼ ਸੀਗਾ।
ਤੇ ਕਹਿੰਦੇ ਸ਼ਗਨ ਵੀ ਜਿਹੜਾ ਸੀ ਇਕੱਠਾ ਹੋਇਆ ਸੀ, ਉਹ ਸ਼ਗਨ ਦਾ ਕੁਛ ਆਂਕੜਾ ਨਹੀਂ ਕਿੰਨਾ ਹੈ?
ਹਾਂ, ਸ਼ਗਨ ਦਾ ਸਗਨ ਸਾਰੇ ਲੈ ਗਿਆ ਚੱਕ ਕੇ। ਨਹੀਂ ਨਹੀਂ, ਉਹਦਾ ਕੋਈ
ਤੇ ਜਿਹੜੇ ਨਵਿੰਦਰਾ ਭਾਜੀ ਲੋਕਾਂ ਦੀ ਆਈ ਸੀ, ਉਹ ਵੀ ਕਵਰ ਕਰ ਗਿਆ।
ਹਾਂਜੀ, ਸਾਰਾ ਕੁਛ।